ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਨਿਊਜ਼ ਸਟੇਟ ਦੀ ਖਬਰ ਦਾ ਵੱਡਾ ਅਸਰ ਵੇਖਣ ਨੂੰ ਮਿਲਿਆ। ਪਾਸਟਰ ਬਜਿੰਦਰ ਖਿਲਾਫ ਕਾਰਵਾਈ ਕੀਤੀ ਗਈ ਹੈ। ਨੈਸ਼ਨਲ ਹਿਊਮਨ ਰਾਈਟ ਕਮਿਸ਼ਨ ਨੇ ਨੋਟਿਸ ਭੇਜਿਆ। punjab police ਨੂੰ ਹਿਊਮਨ ਰਾਈਟ ਕਮਿਸ਼ਨ ਦਾ ਨੋਟਿਸ ਮਿਲਿਆ ਹੈ। punjab police ਨੂੰ ਇੱਕ ਹਫ਼ਤੇ ਦੇ ਅੰਦਰ ਜਵਾਬ ਦੇਣ ਦੇ ਲਈ ਕਿਹਾ ਗਿਆ ਤੇ ਪਾਸਟਰ ਬਜਿੰਦਰ ਤੇ ਜਿਨਸੀ ਸ਼ੋਸ਼ਣ ਦੇ ਆਰੋਪ ਲੱਗੇ ਨੇ। ਨਿਊਜ਼ ਸਟੇਟ ਦੇ ਖਬਰ ਨੂੰ ਪ੍ਰਮੁੱਖਤਾ ਦੇ ਨਾਲ ਦਿਖਾਇਆ ਗਿਆ ਸੀ ਤੇ ਰਾਸ਼ਟਰੀ ਮਹਿਲਾ ਕਮਿਸ਼ਨ ਵੀ ਨੋਟਿਸ ਲੈ ਸਕਦਾ ਇਸ ਤੇ। ਤੇ ਪਾਸਟਰ ਤੇ ਲੱਗੇ ਆਰੋਪਾਂ ਤੇ ਸ਼ਿਵ ਸੈਨਾ ਹਿੰਦੂ ਆਗੂ ਬੋਲੇ ਨੇ। ਸ਼ਿਵ ਸੈਨਾ ਹਿੰਦੂ ਆਗੂ ਨੇ ਆਪਣਾ ਵੱਡਾ ਬਿਆਨ ਦਿੱਤਾ ਹੈ ਤੇ ਕਿਹਾ ਹੈ ਕਿ 7 ਦਿਨਾਂ ਦੇ ਅੰਦਰ ਗ੍ਰਿਫਤਾਰ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਜੇਕਰ ਪਾਦਰੀ ਬਜਿੰਦਰ ਨੂੰ 7 ਦਿਨਾਂ ਦੇ ਅੰਦਰ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਸ਼ਿਵ ਸੈਨਾ ਹਿੰਦ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੁਤਲੇ ਸਾੜੇਗੀ ਤੇ ਪੁਜਾਰੀ ਦੇ ਪਾਖੰਡ ਤੇ ਧਰਮ ਪਰਿਵਰਤਨ ਕੇਂਦਰਾਂ ਨੂੰ ਸੀਲ ਕਰ ਦਿੱਤਾ ਜਾਵੇ ਤੇ ਪੁਲਿਸ bajinder singh ਨੂੰ ਜਲਦ ਹੀ ਗ੍ਰਿਫਤਾਰ ਕਰੇ। ਤਾਂ bajinder singh ਜਿਹੜਾ ਪਾਸਟਰ ਹੈ ਉਸ ਤੇ ਕਾਰਵਾਈ ਕੀਤੀ ਜਾਵੇਗੀ। ਹੁਣ ਵੱਡਾ ਅਸਰ ਦੇਖਣ ਨੂੰ ਮਿਲਿਆ ਖਬਰ ਦਾ ਤੇ ਹੁਣ ਹਿਊਮਨ ਰਾਈਟ ਕਮਿਸ਼ਨ ਨੇ punjab police ਨੂੰ ਨੋਟਿਸ ਭੇਜਿਆ ਹੈ। punjab police ਹੁਣ ਜਲਦ ਤੋਂ ਜਲਦ ਜਿਹੜੀ ਹੈ ਪਾਸਟਰ ਨੂੰ ਗ੍ਰਿਫਤਾਰ ਕਰ ਸਕਦੀ ਹੈ। ਤਾਂ ਜਿਨਸੀ ਸ਼ੋਸ਼ਣ ਮਾਮਲੇ ਦੇ ਵਿੱਚ ਪਾਸਟਰ ਤੇ ਹੁਣ ਤਲਵਾਰ ਲਟਕ ਰਹੀ ਹੈ ਗ੍ਰਿਫਤਾਰੀ ਦੀ। ਤਾਂ ਕੀ ਪਾਸਟਰ ਨੂੰ ਗ੍ਰਿਫਤਾਰ ਕੀਤਾ ਜਾਵੇਗਾ? ਤਾਂ ਕੀ ਪਾਸਟਰ ਨੂੰ ਗ੍ਰਿਫਤਾਰ ਕੀਤਾ ਜਾਵੇਗਾ? ਇਹ ਸਵਾਲ ਹਲੇ ਵੀ ਖੜਾ ਹੋ ਰਿਹਾ ਹੈ ਕਿ ਆਖਿਰਕਾਰ punjab police ਕੀ ਕੁਝ ਐਕਸ਼ਨ ਲਵੇਗੀ, ਇਹ ਦੇਖਣ ਵਾਲੀ ਗੱਲ ਹੋਵੇਗੀ। ਫਿਲਹਾਲ ਹਿਊਮਨ ਰਾਈਟ ਕਮਿਸ਼ਨ ਜਿਹੜਾ ਹੈ ਉਸ ਨੇ ਨੋਟਿਸ ਭੇਜ ਦਿੱਤਾ ਹੈ punjab police ਨੂੰ ਤੇ punjab police ਇਹਦੇ ਤੇ ਕੀ ਕੁਝ ਕਾਰਵਾਈ ਕਰੇਗੀ, ਇਹ ਦੇਖਣ ਵਾਲੀ ਗੱਲ ਹੋਵੇਗੀ। ਸ਼ਿਵ ਸੈਨਾ ਆਗੂ ਨੇ ਵੀ ਇਸ ਤੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਜੇਕਰ ਪਾਸਟਰ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਤਾਂ ਪੁਤਲੇ ਸਾੜੇ ਜਾਣਗੇ। 7 ਦਿਨਾਂ ਦੇ ਅੰਦਰ ਪਾਸਟਰ ਨੂੰ ਗ੍ਰਿਫਤਾਰ ਕੀਤਾ ਜਾਵੇ। ਗ੍ਰਿਫਤਾਰ ਨਾ ਕਰਨ ਤੇ ਪੰਜਾਬ ਦੇ ਵਿੱਚ ਪੁਤਲੇ ਸਾੜੇ ਜਾਣਗੇ। ਪਾਖੰਡ ਤੇ ਧਰਮ ਪਰਿਵਰਤਨ ਕੇਂਦਰਾਂ ਨੂੰ ਇਸ ਦੇ ਸੀਲ ਕੀਤਾ ਜਾਵੇ। ਤਾਂ ਇਸ ਖਬਰ ਤੇ ਅੱਗੇ ਗੱਲਬਾਤ ਕਰਨ ਲਈ ਸਾਡੇ ਨਾਲ ਪਾਸਟਰ ਬੰਟੀ ਜੁੜ ਗਏ ਨੇ, ਉਹਨਾਂ ਨਾਲ ਪੂਰੀ ਜਾਣਕਾਰੀ ਲੈ ਲੈਂਦੇ ਆ। ਪਾਸਟਰ ਬੰਟੀ ਜੀ, ਤੁਸੀਂ ਇਹ ਦੱਸੋ ਕਿ ਇਹ ਜਿਹੜੀ ਕਾਰਵਾਈ ਹੈ ਹੁਣ ਕਿਸ ਤਰੀਕੇ ਦੇ ਨਾਲ ਹੋ ਸਕਦੀ ਹੈ? ਤੁਹਾਨੂੰ ਕੀ ਲੱਗ ਰਿਹਾ ਹੈ, ਬਜਿੰਦਰ ਜਿਹੜਾ ਪਾਸਟਰ ਹੈ ਉਸ ਤੇ ਲੱਗ ਰਹੇ ਆਰੋਪ ਸੱਚ ਨੇ ਜਾਂ ਫਿਰ ਇਹ ਸਿਰਫ ਝੂਠੀਆਂ ਕਹਾਣੀਆਂ ਪਾਈਆਂ ਜਾ ਰਹੀਆਂ ਨੇ?
ਹਾਂਜੀ, ਮੇਰੇ ਵੱਲੋਂ ਜੈ ਮਸੀਹ ਦੀ। ਪਹਿਲੀ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਪਾਸਟਰ ਨਹੀਂ ਹਾਂ, ਮੈਂ ਸੋਸ਼ਲ ਵਰਕਰ।
ਓਕੇ।
ਤੋ ਜਿਹੜੀ ਕਾਰਵਾਈ ਚੱਲ ਰਹੀ ਆ ਪੰਜਾਬ ਦੇ ਵਿੱਚ ਪਾਸਟਰ ਬਜਿੰਦਰ ਦੇ ਉੱਤੇ, ਦੇਖੋ ਕਾਨੂੰਨ ਆਪਣਾ ਜਿਹੜਾ ਉਹ ਬਿਲਕੁਲ ਵਧੀਆ ਢੰਗ ਦੇ ਨਾਲ ਕੰਮ ਕਰ ਰਿਹਾ ਵਾ।
ਜੀ।
ਸੋ ਮੈਂ ਮਹਿਸੂਸ ਕਰਦਾ ਕਿ ਜਿਹੜੀਆਂ ਘਟਨਾਵਾਂ ਇਹੋ ਜਿਹੀਆਂ ਵਾਪਰਦੀਆਂ ਸਮਾਜ ਦੇ ਵਿੱਚ, ਉਹਦੇ ਨਾਲ ਸਿਰਫ ਇੱਕ ਫਿਰਕਾ ਜਾਂ ਇੱਕ ਧਰਮ ਨਹੀਂ ਬਦਨਾਮ ਹੁੰਦਾ, ਉਹਦੇ ਨਾਲ ਇੱਕ ਪੂਰਾ ਸਮਾਜ ਜਿਹੜਾ ਵਾ, ਚਾਹੇ ਉਹ ਕਿਸੇ ਵੀ ਕਮਿਊਨਿਟੀ ਨਾਲ ਸੰਬੰਧਿਤ ਹੋਵੇ, ਉਹਦੇ ਤੇ ਇਹ ਜਿਹੜੀਆਂ ਗੱਲਾਂ ਜਿਹੜੀਆਂ ਸਮਾਜ ਦੇ ਲਈ ਸਹੀ ਨਹੀਂ ਹੁੰਦੀਆਂ, ਸੋ ਗਲਤ ਮੈਸੇਜ ਜਾਂਦਾ। ਠੀਕ ਹੈ ਨਾ, ਉਹ ਸਮਾਜ ਦੀ ਜਿਹੜਾ ਪਹਿਲਾ ਇਨਸਾਨ ਆ, ਉਹਦੇ ਬਾਅਦ ਧਰਮ ਆ।
ਤਾਂ ਬੰਟੀ ਜੀ, ਤੁਹਾਡੀ ਆਵਾਜ਼ ਠੀਕ ਤਰੀਕੇ ਨਾਲ ਨਹੀਂ ਆ ਰਹੀ। ਫਿਲਹਾਲ ਤੁਹਾਡੇ ਨਾਲ ਦੁਬਾਰਾ ਕਨੈਕਟ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਪਾਸਟਰ ਤੇ ਜਿਹੜੇ ਆਰੋਪ ਲੱਗੇ ਨੇ, ਉਹ ਦੇਖਣਾ ਹੋਵੇਗਾ ਕਿ ਸੱਚ ਸਾਬਿਤ ਹੁੰਦੇ ਨੇ ਜਾਂ ਫਿਰ ਝੂਠ। 7 ਦਿਨਾਂ ਦੇ ਅੰਦਰ ਗ੍ਰਿਫਤਾਰੀ ਜਿਹੜੀ ਹੈ ਉਸ ਦੀ ਮੰਗ ਕੀਤੀ ਜਾ ਰਹੀ ਹੈ। ਗ੍ਰਿਫਤਾਰ ਨਾ ਕਰਨ ਤੇ ਪੰਜਾਬ ਦੇ ਵਿੱਚ ਪੁਤਲੇ ਸਾੜਨ ਦੀ ਗੱਲ ਕੀਤੀ ਜਾ ਰਹੀ ਹੈ। ਤਾਂ punjab police ਨੂੰ ਇੱਕ ਹਫ਼ਤੇ ਦੇ ਅੰਦਰ ਜਵਾਬ ਦੇਣ ਦੇ ਲਈ ਕਿਹਾ ਗਿਆ ਹੈ ਤੇ ਹਿਊਮਨ ਰਾਈਟ ਕਮਿਸ਼ਨ ਨੇ ਨੋਟਿਸ ਭੇਜਿਆ ਹੈ punjab police ਨੂੰ, ਤੇ punjab police ਹੁਣ ਇਹਦੇ ਤੇ ਕੀ ਕੁਝ ਕਾਰਵਾਈ ਕਰੇਗੀ, ਇਹ ਦੇਖਣ ਵਾਲੀ ਗੱਲ ਹੋਵੇਗੀ। ਫਿਲਹਾਲ ਜਿਹੜਾ ਪਾਸਟਰ ਬਜਿੰਦਰ ਹੈ, ਉਸਨੇ ਥੋੜੇ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਇਹ ਸਾਰੇ ਜਿਹੜੇ ਇਲਜ਼ਾਮ ਉਸਦੇ ਉੱਪਰ ਲੱਗ ਰਹੇ ਨੇ, ਉਸਨੇ ਸਾਰੇ ਇਲਜ਼ਾਮਾਂ ਨੂੰ ਝੂਠ ਦੱਸਿਆ ਸੀ, ਬੇਬੁਨਿਆਦ ਦੱਸਿਆ ਸੀਗਾ। ਤੇ ਹੁਣ ਦੇਖਣਾ ਹੋਵੇਗਾ ਕਿ ਇਹ ਜਿਹੜੀ ਗ੍ਰਿਫਤਾਰੀ ਦੀ ਗੱਲ ਸਾਹਮਣੇ ਆ ਰਹੀ ਹੈ, ਇਸ ਦੇ ਵਿੱਚ ਕੀ ਕੁਝ ਐਕਸ਼ਨ ਲਿਆ ਜਾਂਦਾ ਹੈ, punjab police ਕੀ ਕੁਝ ਕਰੇਗੀ ਇਸ ਦੇ ਵਿੱਚ, ਕਿਉਂਕਿ ਅਲੱਗ-ਅਲੱਗ ਜਿਹੜੇ ਸੰਗਠਨ ਨੇ ਉਹ ਇਸ ਦੇ ਵਿੱਚ ਸਾਹਮਣੇ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪਾਸਟਰ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਤੇ ਸ਼ਿਵ ਸੈਨਾ ਦੇ ਜਿਹੜੇ ਆਗੂ ਨੇ ਉਹਨਾਂ ਦਾ ਵੀ ਇਹ ਕਹਿਣਾ ਹੈ ਕਿ ਇੱਕ ਹਫ਼ਤੇ ਦੇ ਅੰਦਰ ਇਸ ਨੂੰ ਗ੍ਰਿਫਤਾਰ ਕੀਤਾ ਜਾਵੇ। ਤਾਂ ਜਿਨਸੀ ਸ਼ੋਸ਼ਣ ਮਾਮਲੇ ਦੇ ਵਿੱਚ ਇਹ ਪਾਸਟਰ ਜਿਹੜਾ ਹੈ bajinder singh ਹੈ, ਉਸ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਵੱਡੇ ਵੱਡੇ ਆਰੋਪ ਲਗਾਏ ਗਏ ਤੇ ਹੁਣ ਨਿਊਜ਼ ਸਟੇਟ ਦੀ ਖਬਰ ਦਾ ਇਹ ਅਸਰ ਵੇਖਣ ਨੂੰ ਮਿਲਿਆ। ਹਿਊਮਨ ਰਾਈਟ ਕਮਿਸ਼ਨ ਜਿਹੜੀ ਹੈ ਇਸ ਤੇ ਐਕਸ਼ਨ ਲੈਂਦੀ ਹੋਈ ਨਜ਼ਰ ਆਈ। ਉਹਨਾਂ ਨੇ punjab police ਨੂੰ ਹੁਣ ਨੋਟਿਸ ਭੇਜਿਆ ਹੈ ਤੇ ਕਿਹਾ ਹੈ ਕਿ ਪਾਸਟਰ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਗ੍ਰਿਫਤਾਰ ਕੀਤਾ ਜਾਵੇ। ਤਾਂ ਹਿਊਮਨ ਰਾਈਟ ਕਮਿਸ਼ਨ ਨੇ ਨੋਟਿਸ ਭੇਜਿਆ ਹੈ। ਹਿਊਮਨ ਰਾਈਟ ਕਮਿਸ਼ਨ ਦੇ ਨੋਟਿਸ ਤੇ ਹੁਣ punjab police ਕੀ ਕੁਝ ਐਕਸ਼ਨ ਲਵੇਗੀ, punjab police ਗ੍ਰਿਫਤਾਰੀ ਜਿਹੜੀ ਹੈ ਪਾਸਟਰ ਦੀ ਕਰਦੀ ਹੈ ਜਾਂ ਨਹੀਂ, ਇਹ ਵੱਡੇ ਸਵਾਲ ਨੇ। ਪਰ ਇੱਕ ਹਫ਼ਤੇ ਦਾ ਅਲਟੀਮੇਟਮ ਹੈ, ਇੱਕ ਹਫ਼ਤੇ ਦੀ ਗੱਲ ਕਹੀ ਗਈ ਹੈ ਕਿ ਇੱਕ ਹਫ਼ਤੇ ਦੇ ਅੰਦਰ ਜਿਹੜਾ ਇਸ ਨੂੰ ਗ੍ਰਿਫਤਾਰ ਕੀਤਾ ਜਾਵੇ। ਜਿਨਸੀ ਸ਼ੋਸ਼ਣ ਦਾ ਮਾਮਲਾ ਹੈ ਤੇ ਹੋਰ ਕਿਹੜੇ ਕੁਝ ਇਲਜ਼ਾਮ ਇਸ ਦੇ ਉੱਪਰ ਲੱਗੇ ਨੇ, ਇਸ ਨੋਟਿਸ ਦੇ ਵਿੱਚ ਮੈਂਸ਼ਨ ਹੈ।
ਤਾਂ ਹਿੰਦੂ ਆਗੂ ਵਿਸ਼ਾਲ ਸ਼ਰਮਾ ਸਾਡੇ ਨਾਲ ਜੁੜ ਗਏ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਨਿਸ਼ਾਂਤ ਸ਼ਰਮਾ ਸਾਡੇ ਨਾਲ ਜੁੜ ਗਏ ਨੇ, ਹਿੰਦੂ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। निशांत जी, क्या आप कहेंगे ये जो पास्टर बजिंदर है, इस पे लग रहे इल्जाम जो है बेबुनियाद हैं या फिर जो जिनसी शोषण का मामला इस पर लगा हुआ है ये सही साबित होगा और गिरफ्तारी जो है जल्द से जल्द की जाएगी?
देखिए, ऐसे है, हम आरोप सही है गलत है बाद की बात, अभी आरोप लगे हैं और बड़े गंभीर आरोप लगे हैं, पहली बार नहीं लगे हैं, कई बार पहले लग चुके हैं।
जी।
हमने आज हम लोग मांग पत्र दे रहे हैं मोहाली प्रशासन को कि इसके जितने भी ये डेरे हैं इनको सील किया जाए और उनकी गहनता से जांच की जाए। हो सकता है इस बहन ने तो शिकायत दी, हो सकता है कुछ लोग डर के मारे शिकायत भी ना देते हो, तो इसकी एक SIT बना के प्रॉपर जांच होनी चाहिए
जी। और शिवसेना जी।
और इसके डेरे सील होने चाहिए। और जो ये धमकियां दे रहा है कि हम ये बंद की कॉल देंगे, ऐसे करेंगे, इसकी ऐसी की तैसी, कैसे बंद कर देगा? ये पंजाब कोई जिसका दिल करेगा पंजाब को लागू लगाने के लिए शुरू हो जाएगा। पंजाब में अमन शांति है, हम सभी लोग यहाँ प्यार से रहते हैं, किसी को भी ये पखंडबाज करने की इजाजत नहीं दी जाएगी। शिवसेना हिंद अगर इन्होंने इनके इसके सेंटर जो सील नहीं किए गए तो इसके सेंटरों के बाहर प्रदर्शन करेगी।
जी, अगर गिरफ्तारी इसकी नहीं होती है तो ये कहा जा रहा है कि पुतले जलाए जाएंगे, ये कहाँ तक ठीक है? क्योंकि ये तो जांच का विषय है।
देखिए ऐसे है, आज तक जो देखिए हम लोग कोई अदालत तो है नहीं कि हम इसे सजा देंगे, सूली पे लटा देंगे।
जी
हमको थोड़े हम अपना विरोध प्रदर्शन इसके खिलाफ विरोध तो कर ही सकते हैं ना, दूसरे लोगों को एक संकेत तो दे सकते हैं ना कि भैया अगर ऐसी गलती करोगे तो तुम्हें गंभीर नतीजे भुगतने पड़ेंगे।
जी।
और ऐसे लोगों के खिलाफ लोगों में काफी रोष है, काफी ज्यादा रोष है।
पर जो लोग इस पे विश्वास करते हैं वो इस बात पे तो विश्वास कर ही नहीं पा रहे कि ये इस मामले में जो है गिरफ्तारी इसकी हो सकती है, क्योंकि कुछ लोग जो है काफी गहरा इन पे विश्वास है।
विश्वास तो लोग राम रहीम पे भी बहुत करते थे,
जी।
विश्वास तो लोग राम रहीम पे भी बहुत करते थे मैम। बात विश्वास की नहीं है, बात विश्वास तोड़ने की है।
जी
जिस हमारी बहन के साथ ऐसे हुआ है, बहुत गलत हुआ है, वो हम पीड़ित परिवार के साथ शिवसेना हिंद प्रॉपर तौर पे खड़ी है।
जी।
देखिए 354 है, 354 डी 506 के तहत इसके साथ मुकदमा दर्ज हुआ है, ये कोई छोटी बात थोड़ी है।
ठीक जी, ठीक है निशांत जी, अभी हमारे साथ सोशल वर्कर हैं बंटी, उनसे बातचीत कर लेते हैं, वो क्या कह रहे हैं। ਬੰਟੀ ਜੀ, ਤੁਸੀਂ ਇਸ ਤੇ ਕੀ ਕੁਝ ਕਹੋਗੇ? ਸ਼ਿਵ ਸੈਨਾ ਆਗੂ ਜਿਹੜੇ ਨੇ ਉਹ ਇਹ ਕਹਿ ਰਹੇ ਨੇ ਅਸੀਂ ਪੁਤਲੇ ਸਾੜ ਕੇ ਆਪਣਾ ਜਿਹੜਾ ਵਿਰੋਧ ਹੈ ਉਹ ਪੇਸ਼ ਕਰਾਂਗੇ ਤੇ ਗ੍ਰਿਫਤਾਰੀ ਜਿਹੜੀ ਹੈ ਇਹ ਇੱਕ ਹਫ਼ਤੇ ਦੇ ਅੰਦਰ ਅੰਦਰ ਹੋਣੀ ਚਾਹੀਦੀ ਹੈ, ਇਹ ਮੰਗ ਕੀਤੀ ਜਾ ਰਹੀ ਹੈ।
ਹਾਂਜੀ, ਵੇਖੋ, ਜਿਹੜੀ ਮੰਗ ਕਰਨੀ ਆ ਉਹ ਇਹਨਾਂ ਦਾ ਆਪਣਾ ਫਰਜ਼ ਬਣਦਾ ਵਾ ਵੀ ਇਹਨਾਂ ਨੇ ਆਪਣਾ ਰੋਲ ਅਦਾ ਕਰਨਾ ਉਹਦੇ 'ਚ, ਅਸੀਂ ਉਹਨੂੰ ਕੁਛ ਨਹੀਂ ਕਹਿ ਸਕਦੇ। ਦੇਖੋ, ਕਾਨੂੰਨ ਜਿਹੜਾ ਵਾ ਉਹ ਬੜੇ ਵਧੀਆ ਢੰਗ ਦੇ ਨਾਲ ਕੰਮ ਕਰ ਰਿਹਾ ਵਾ। ਮੇਰੇ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਪੁਲਿਸ ਨੇ ਸਹੀ ਦਿਸ਼ਾ ਜਿਹੜੀ ਉਹ ਅਖਤਿਆਰ ਕੀਤੀ ਹੋਈ ਆ। ਸੋ ਸੈਕਿੰਡ ਗੱਲ ਇਹ ਵਾ ਕਿ ਜੋ ਬੱਚੀ ਦੇ ਨਾਲ ਇਹ ਘਟਨਾਕ੍ਰਮ ਵਾਪਰਿਆ ਵਾ, ਅਸੀਂ ਸਾਡਾ ਸਮਾਜ, ਕ੍ਰਿਸਚਨ ਸਮਾਜ ਸਾਰਾ ਉਸ ਬੱਚੀ ਦੇ ਨਾਲ ਆ। ਅਸੀਂ ਇਹ ਨਹੀਂ ਹੈ ਕਿ ਸਾਨੂੰ ਉਹਦਾ ਦੁੱਖ ਨਹੀਂ ਆ। ਹਰ ਇੱਕ ਬੰਦੇ ਨੂੰ ਆਪਣਾ ਰਾਈਟ ਆ ਕਿ ਉਹ ਆਪਣਾ, ਅਗਰ ਉਹ ਕਹਿ ਰਿਹਾ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਮੈਂ ਇਨਵੋਲਵ ਨਹੀਂ ਇਹਨਾਂ ਚੀਜ਼ਾਂ ਦੇ ਵਿੱਚ, ਤਾਂ ਦੇਖੋ ਉਹਦੀ ਵੀ ਗੱਲ ਸੁਣ ਲੈਣੀ ਚਾਹੀਦੀ ਹੈ।
ਜੀ
ਮੇਰੇ ਹਿਸਾਬ ਦੇ ਨਾਲ ਇੱਕ ਸਮਾਜ ਦੇ ਵਿੱਚ ਰਹਿੰਦਿਆਂ ਸਾਡੇ ਕਾਨੂੰਨ ਦੀ ਜੋ ਬਣਤਰ ਆ ਉਹਦੇ ਹਿਸਾਬ ਦੇ ਨਾਲ ਹਰ ਇੱਕ ਬੰਦਾ ਜਿਹੜਾ ਚੱਲਣ ਦਾ ਅਧਿਕਾਰ ਰੱਖਦਾ ਵਾ। ਸੋ ਇਸ ਚੀਜ਼ ਨੂੰ ਇੰਨੇ ਵੱਡੇ ਲੈਵਲ ਤੇ ਹਾਈ ਇਸ਼ੂ ਕਰੀ, ਲਾਈਕ ਇਸ਼ੂ ਬਣਾਈ ਜਾਣਾ, ਇਹ ਸ਼ਿਵ ਸੈਨਾ ਵਾਲਿਆਂ ਨੇ ਕਦੀ ਰਾਮ ਰਹੀਮ ਦੇ ਖਿਲਾਫ ਤਾਂ ਧਰਨੇ ਲਾਏ ਨਹੀਂ, ਕਦੀ ਇਹਨਾਂ ਨੇ ਹੋਰ ਜਿਹੜੇ
ਜੀ
ਜੀ। ਇਹ ਬੰਟੀ ਜੀ ਮਹਾਰਾਜ,
ਧਰਮ ਆਗੂ ਨੇ ਦੂਜਿਆਂ ਧਰਮਾਂ ਦੇ ਉਹਨਾਂ ਦੇ ਖਿਲਾਫ ਲਾਏ ਨੇ। ਸ਼ਿਵ ਸੈਨਾ ਵਾਲਿਆਂ ਦੇ ਵੈਸੇ ਹੀ ਮਤਲਬ ਇਹਨਾਂ ਨੂੰ ਕੋਈ ਪੁੱਛਦਾ ਪੁੱਛਦਾ ਹੈ ਨਹੀਂ ਆ, ਤੇ ਇਹਨਾਂ ਦਾ ਮਤਲਬ ਹੈ ਆਪਣੀ ਸਿਕਿਉਰਿਟੀ ਲੈਣੀ ਹੁੰਦੀ ਇਹਨਾਂ ਨੇ, ਹੋਰ ਇਹਨਾਂ ਨੇ ਕੀ ਕਰਨਾ ਵਿਚਾਰਿਆਂ ਨੇ।
ਬੰਟੀ ਜੀ, ਆਪਾਂ ਭਾਸ਼ਾ ਇੱਕ ਦੂਜੇ ਨੂੰ ਇਦਾਂ ਉਹ ਨਾ ਕਰੀਏ। ਸਿਕਿਉਰਿਟੀ ਮੇਰੇ ਕੋਲ 98 ਦੀ ਹੈਗੀ ਹੈ, ਸਿਕਿਉਰਿਟੀ ਪਾਸਟਰ ਤੋਂ ਕਰਨਾ ਸਿਕਿਉਰਿਟੀ ਥੋੜੀ ਆ ਜਾਣੀ ਆ।
ਮੈਂ ਤਾਂ ਕੁਝ ਨਹੀਂ ਕਿਹਾ, ਮੈਂ ਤਾਂ ਕੁਝ ਵੀ ਨਹੀਂ ਕਿਹਾ। ਉਹ ਮੈਂ ਤਾਂ ਬ੍ਰਦਰ ਤੁਹਾਨੂੰ ਕੁਝ ਨਹੀਂ ਕਿਹਾ, ਮੈਂ ਤਾਂ ਤੁਹਾਡੇ ਬਾਰੇ ਦੱਸਿਆ।
ਸਾਡੇ ਸਾਰੇ ਬੰਦੇ ਕੋਲ ਸੁਣੋ ਸੁਣੋ, ਹਾਂ,
ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਅੱਜ ਤੁਹਾਨੂੰ ਲੱਗ ਗਿਆ ਕਿ ਪਾਸਟਰ ਬਜਿੰਦਰ ਦੇ ਖਿਲਾਫ ਹੀ ਪੁਤਲੇ ਸਾੜਾਂਗੇ, ਤੁਹਾਨੂੰ ਕੀ ਲੱਗਦਾ ਕਾਨੂੰਨ ਆਪਣੇ ਕੰਮ ਨਹੀਂ ਕਰ ਰਿਹਾ? ਪੁਤਲੇ ਸਾੜਨ ਦੀ ਤੁਹਾਨੂੰ ਕੋਈ ਜ਼ਰੂਰਤ ਪੈ ਗਈ?
ਅਸੀਂ ਤੁਸੀਂ ਸਾਡੀ ਗੱਲ ਪੂਰੀ ਸੁਣੀ ਨਹੀਂ।
ਦੱਸੋ ਪਹਿਲਾਂ ਮੈਨੂੰ।
ਅਸੀਂ ਕਿਹਾ ਜੇ ਇਹਦੇ ਸੈਂਟਰ ਸੀਲ ਨਹੀਂ ਹੋਏ, ਜਿਹੜੇ ਅਵੈਧ ਬਣੇ ਆ, ਅਵੈਧ ਚੀਜ਼ ਬਣਾਉਣੀ ਜਾਇਜ਼ ਆ ਕਿ ਨਜਾਇਜ਼ ਆ ਜੀ?
ਨਹੀਂ, ਜਿਹੜੀ ਚੀਜ਼ ਜਾਇਜ਼ ਆ ਉਹ ਤੇ ਵੇਖੋ ਸਾਡਾ ਜਿਹੜਾ ਸਮਾਜ ਆ, ਤੁਹਾਨੂੰ ਕੀ ਲੱਗਦਾ
ਜਿਹੜੀ ਚੀਜ਼ ਜਾਇਜ਼ ਆ ਉਹ ਤੋਂ ਜਿਹੜੀ ਕੋਈ ਇਲੀਗਲ ਚੀਜ਼ ਬਣੀ ਆ, ਕਿਤੇ ਕਬਜ਼ਾ ਕੀਤਾ, ਕੋਈ ਨਜਾਇਜ਼ ਚੀਜ਼ ਬਣੀ ਆ, ਉਹਦਾ ਵਿਰੋਧ ਕਰਨਾ ਗਲਤ ਗੱਲ ਆ ਕਿ ਠੀਕ ਹੈ ਜੀ?
ਨਹੀਂ ਕਿੱਥੇ ਜਾਇਜ਼ ਬਣ ਗਈ, ਕਿੱਥੇ ਇਲੀਗਲ ਬਣ ਗਈ ਆ?
ਮੈਂ ਤੁਹਾਨੂੰ ਦੱਸ ਦਾਂਗਾ ਜੀ, ਸਾਡੇ ਕੋਲ ਪੂਰੀ।
ਨਹੀਂ ਨਿਸ਼ਾਂਤ ਜੀ, ਉਹਨਾਂ ਦਾ ਇਹ ਕਹਿਣਾ ਹੈ ਕਿ ਇੱਕ ਵਾਰ ਜਿਹੜਾ ਆਰੋਪੀ, ਜਿਹੜੇ ਆਰੋਪ ਲੱਗ ਰਹੇ ਨੇ, ਇਲਜ਼ਾਮ ਲੱਗ ਰਹੇ ਨੇ ਪਾਸਟਰ ਦੇ ਉੱਪਰ, ਇੱਕ ਵਾਰ ਉਸ ਦੀ ਵੀ ਗੱਲ ਸੁਣ ਲੈਣੀ ਚਾਹੀਦੀ ਹੈ।
ਮੈਡਮ ਜੀ, ਮੈਡਮ ਜੀ, ਮੈਡਮ ਜੀ, ਅੱਜ ਤੱਕ ਹਿੰਦੁਸਤਾਨ ਦੇ ਵਿੱਚ ਕਿਸੇ ਵੀ ਕ੍ਰਿਮੀਨਲ ਨੇ ਇਹ ਨਹੀਂ ਕਿਹਾ ਕਿ ਮੇਰੇ ਤੇ ਆਰੋਪ ਸਹੀ ਆ। ਹਰ ਬੰਦਾ ਇਹੀ ਕਹਿੰਦਾ ਮੇਰੇ ਤੇ ਆਰੋਪ ਝੂਠੇ ਆ।
ਜੀ
ਕਿਸੇ ਨੇ ਅੱਜ ਤੱਕ ਇਹ ਕਿਹਾ ਕਿ ਮੇਰੇ ਤੇ ਆਰੋਪ ਸਹੀ ਆ?
ਤੇ
ਚਲੋ ਸਾਡੇ ਦੇਸ਼ ਦਾ ਸੰਵਿਧਾਨ ਵੀ ਤੇ ਕਹਿੰਦਾ ਨਾ ਵੀ ਦੇਖੋ ਜਿਹੜਾ ਦੋਸ਼ੀ ਵਿਅਕਤੀ ਆ ਅਗਰ ਉਹ ਆਪਣੀ ਗੱਲ ਰੱਖਣਾ ਚਾਹੁੰਦਾ ਉਹ ਰੱਖ ਦੇਵੇ ਗੱਲ, ਉਹ ਰੱਖ ਰਿਹਾ ਗੱਲ।
ਆਹ ਤਾਂ ਸੰਵਿਧਾਨ ਦੇ ਅਸੀਂ ਖਿਲਾਫ ਥੋੜੀ ਜਾ ਰਹੇ ਜੀ, ਸੰਵਿਧਾਨ ਦੇ ਅਸੀਂ ਖਿਲਾਫ ਨਹੀਂ ਜਾ ਰਹੇ। ਅਸੀਂ ਤਾਂ ਇਹ ਕਹਿ ਰਹੇ ਕਿ ਜਿਹੜੇ ਅਵੈਧ ਜਿਹੜੇ ਵੀ ਸੈਂਟਰ ਨੇ, ਜਿਹੜੇ ਵੀ ਇਹਦੇ ਆਸ਼ਰਮ ਵਗੈਰਾ ਜੋ ਅਵੈਧ ਹੈਗੇ ਉਹ ਸੀਲ ਕੀਤੇ ਜਾਣ, ਕਿੱਦਾਂ ਕਿ SIT ਬਣਾ ਕੇ ਜਾਂਚ ਕਰਵਾਈ ਜਾਏ, ਕਿੱਦਾਂ ਜਿੱਦਾਂ ਪੀੜਤ ਭੈਣ ਆ ਸਾਡੀ, ਕੋਈ ਹੋਰ ਤਾਂ ਨਹੀਂ ਲੋਕਾਂ ਨਾਲ ਧੱਕਾ ਹੋਇਆ ਕਿਸੇ ਨਾਲ।
ਹਾਂ ਹੂੰ ਹੂੰ ਉਹ ਤਾਂ ਵੇਖੋ ਕਾਨੂੰਨ ਹੈ ਨਾ।
ਪਰ ਇਹ ਮਾਮਲਾ ਕਾਫੀ ਵੱਡਾ ਹੈ ਬੰਟੀ ਜੀ, ਇਹ ਮਾਮਲਾ ਕਾਫੀ ਵੱਡਾ ਹੈ, ਜਿਨਸੀ ਸ਼ੋਸ਼ਣ ਦਾ ਮਾਮਲਾ ਹੈ।
ਮਾਮਲਾ ਛੋਟਾ ਥੋੜੀ ਹੈ ਜੀ, ਜਿਹੜੇ ਲੋਕਾਂ ਨੂੰ ਲੋਕ ਫੋਲੋ ਕਰਦੇ ਹੋਣ, ਅਗਰ ਉਹੀ ਲੋਕ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰਨਗੇ ਤਾਂ ਕਿੱਦਾਂ ਚੱਲੇਗਾ?
ਦੇਖੋ ਜਿਹੜਾ ਮਾਮਲਾ ਹੈ ਨਾ ਜੀ, ਮਾਮਲੇ ਨੂੰ ਜਿਹੜਾ ਪੁਲਿਸ ਨੇ ਸੰਗਿਆਨ ਦੇ ਵਿੱਚ ਲਿਆ ਵਾ ਪੰਜਾਬ ਦੇ ਵਿੱਚ, ਅਗਰ ਇਹਨਾਂ ਦੇ ਪਹਿਲਾਂ ਵੀ ਹੋਇਆ ਤੇ ਦੇਖੋ ਉਹਦੇ ਵਿੱਚ ਵੀ ਇਹਨਾਂ ਨੂੰ ਅਰੈਸਟ ਮਿਲੀ ਸੀ, ਠੀਕ ਹੈ ਜੀ।
ਜੀ
ਉਹ ਆਰੋਪੀ ਜਿਹੜਾ ਸੀ ਉਸ ਵਕਤ ਅਜੇ ਆਰੋਪ ਸਾਬਤ ਨਹੀਂ ਹੋਏ ਉਹਦੇ।
ਜੀ
ਔਰ ਮੈਂ ਮਹਿਸੂਸ ਕਰਦਾ ਕਿ ਦੇਖੋ ਜਿਹੜਾ ਇਹ ਮਾਮਲਾ ਹੋਇਆ ਵਾ, ਸਾਡੇ ਦੇਸ਼ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਵਾਪਰਦੀਆਂ ਵਾ, ਉਹ ਇੱਕ ਧਰਮ ਦੇ ਨਾਲ ਜੋੜ ਕੇ ਆਪਾਂ ਇਸ ਨੂੰ ਨਹੀਂ ਕਰ ਸਕਦੇ। ਦੇਖੋ, ਤੁਸੀਂ ਜਾਣਦੇ ਹੋ ਕਿ ਹੋਇਆ ਹਨਾ,
ਅਸੀਂ ਇਸ ਕਰਕੇ ਨਹੀਂ ਵਿਰੋਧ ਕਰ ਰਹੇ ਕਿ ਇਹ ਕ੍ਰਿਸਚਨ ਧਰਮ ਤੋਂ ਵਿਰੋਧ
ਜੀ।
ਤੇ ਬਿਲਕਿਸ ਬਾਨੋ ਦੇ ਕੇਸ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਹਿੰਦੂ ਜਿਹੜੇ ਹੈਗੇ ਸੀਗੇ, ਉਹ ਜਿਹੜੇ ਕਲਪਰੇਟ ਸੀਗੇ, ਉਹਨਾਂ ਨੂੰ ਦੇਖੋ, ਹਿੰਦੂ ਜਿਹੜੇ ਸੀ ਉਹਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਉਹ ਚੋਂ ਆਊਟ ਕੀਤਾ ਗਿਆ, ਕਿਸ ਤਰ੍ਹਾਂ ਉਹਨਾਂ ਨੂੰ ਜ਼ਮਾਨਤਾਂ ਹੋਈਆਂ, ਕਿਸ ਤਰ੍ਹਾਂ ਉਹਨਾਂ ਨੂੰ ਕੇਸ ਤੋਂ ਬਰੀ ਕੀਤਾ ਗਿਆ।
ਕਰਦਾ, ਇਸ ਕਰਕੇ ਨੋ ਨੋ ਨੋ। ਅਸੀਂ ਅੱਜ ਤੱਕ ਸਾਡੇ ਖਰੜ ਦੇ ਨੇੜੇ ਰਹਿੰਦੇ, ਕਿੰਨਾ ਕੁ ਵਿਰੋਧ ਕਰਤਾ ਇਹਨਾਂ ਦਾ?
ਨਹੀਂ, ਤੁਸੀਂ ਕਹਿ ਰਹੇ ਹੋ ਕਿ ਧਰਮ ਦੇ ਨਾਲ ਜੋੜਿਆ ਜਾ ਰਿਹਾ ਹੈ।
ਇਹ ਚੀਜ਼ਾਂ ਜਿਹੜੀਆਂ ਨੇ ਇਹ,
ਬੰਟੀ ਜੀ, ਇਹ ਧਰਮ ਦੇ ਨਾਲ ਜੋੜ ਕੇ ਗੱਲ ਨਹੀਂ ਕਹੀ ਜਾ ਰਹੀ।
ਹਾਂ, ਮੈਂ ਕਹਿ
ਇਹ ਗੱਲ ਇਹ ਹੈ ਕਿ
ਇਹ
ਰਿਹਾ, ਵੇਖੋ ਪਤਾ ਕੀ ਗੱਲ ਆ,
ਆਰੋਪੀ ਇਹ ਇਲਜ਼ਾਮ ਲੱਗ ਰਹੇ ਨੇ, ਇਹ ਗੱਲ ਹੈ।
ਧਰਮ ਦੇ ਜੇ ਅਸੀਂ ਧਰਮ ਦਾ ਵਿਰੋਧ ਕਰਦੇ ਹੁੰਦੇ ਤੇ ਸਾਡੇ ਨੇੜੇ ਹੀ ਬਲਾਕ ਮਾਜਰੀ ਜਿੱਥੇ ਸੈਂਟਰ, ਅਸੀਂ ਰੋਜ਼ ਵਿਰੋਧ ਕਰ ਦਿੰਦੇ, ਰੋਜ਼ ਪ੍ਰਦਰਸ਼ਨ ਕਰਦੇ, ਸਾਡੀ ਸਟਰੈਂਥ ਵੀ ਸਟਰੋਂਗ ਆ।
ਨਹੀਂ ਕਰੋ ਤੇ ਕਰੋ ਜੀ ਤੁਸੀਂ, ਤੁਹਾਡਾ ਅਧਿਕਾਰ ਆ।
ਪਰ ਨਹੀਂ, ਅਸੀਂ ਧਰਮ ਦੇ ਵਿਰੋਧ ਨਹੀਂ ਹੈਗੇ। ਅਸੀਂ ਸਭ ਧਰਮਾਂ ਦਾ ਸਤਿਕਾਰ ਕਰਦੇ ਹਾਂ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਹੈ ਭਾਈ ਭਾਈ। ਜਿਹੜਾ ਤਿਰੰਗੇ ਔਰ ਭਗਵੇਂ ਦਾ ਸਨਮਾਨ ਕਰਦਾ, ਅਸੀਂ ਉਹਦਾ ਸਨਮਾਨ ਕਰਦੇ ਹਾਂ, ਅਸੀਂ ਇਹਦੇ ਵਿਰੋਧ 'ਚ ਨਹੀਂ ਜਾਂਦੇ।
ਨਹੀਂ, ਅਸੀਂ ਤਿਰੰਗੇ ਦਾ ਸਵਾਗਤ ਕਰਦੇ ਹਾਂ, ਤਿਰੰਗੇ ਦਾ ਹੀ ਪੂਰਾ ਸਨਮਾਨ ਕਰਦੇ ਹਾਂ ਜੀ ਅਸੀਂ।
ਮੈਂ ਉਹੀ ਤਾਂ ਕਹਿ ਰਿਹਾ, ਇਸੇ ਕਰਕੇ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ।
ਹਾਂ,
ਜੇ ਤੁਸੀਂ ਮੰਨ ਲਓ ਵੀ ਤਿਰੰਗੇ ਦਾ ਸਨਮਾਨ ਕਰਨ ਵਾਲੇ ਨਾ ਹੁੰਦੇ।
ਅਸੀਂ ਕਿਹੜੇ ਇੰਗਲੈਂਡ ਚੋਂ ਆਣ ਕੇ ਬੈਠੇ ਆ ਤੇ ਜਾਂ ਅਸੀਂ ਅਮਰੀਕਾ 'ਚੋਂ ਬੈਠੇ, ਅਸੀਂ ਵੀ ਇਸੇ ਦੇਸ਼ ਦੀ ਜੰਮਪਲ ਆ, ਇਸੇ ਦੇਸ਼ ਧਰਤੀ ਸਾਡੀ ਪੰਜਾਬ ਧਰਤੀ ਆ ਸਾਡੀ।
ਬੰਟੀ ਜੀ, ਇੱਥੇ ਕਈ ਬੰਦੇ ਇਸੇ ਅੰਮ੍ਰਿਤਪਾਲ ਵੀ ਇਸੇ ਦੇਸ਼ ਦੀ ਜੰਮਪਲ ਆ, ਅਸੀਂ ਤਾਂ ਸਨਮਾਨ ਨਹੀਂ ਕਰਦੇ, ਤੁਹਾਡੇ ਨਾਲ ਗੱਲ ਵਧੀਆ ਤਰੀਕੇ ਨਾਲ ਕਰ ਰਹੇ ਹਾਂ।
ਹੂੰ ਹੂੰ ਵੇਖੋ, ਜਿਹੜਾ ਸਨਮਾਨ ਨਹੀਂ ਕਰਦਾ ਭਾਜੀ, ਉਹ ਅੰਦਰ ਵੀ ਤਾਂ ਹੈਗਾ ਨਾ। ਅੰਮ੍ਰਿਤਪਾਲ ਨਹੀਂ ਸਨਮਾਨ ਕਰਦਾ ਤੂੰ ਅੰਦਰ ਆ, ਜਿਹੜਾ ਨਹੀਂ ਕਰੂਗਾ ਉਹ ਤੇ ਬੰਦਾ ਬਾਹਰ।
ਤਾਂ ਉਹੀ ਤਾਂ ਅਸੀਂ ਚਾਹੁੰਦੇ ਨਾ ਵੀ ਜਿਹੜੇ ਇੱਦਾਂ ਦੇ ਗੱਲ ਦੁਸ਼ਟ ਲੋਕ ਨੇ ਅੰਦਰ ਜਾਣੇ ਚਾਹੀਦੇ ਆ।
ਉਹ ਦੂਜੀ ਗੱਲ, ਜਿਹੜੀ ਜਿਸ ਵਿਸ਼ੇ ਦੇ ਉੱਤੇ ਆਪਾਂ ਡਿਸਕਸ਼ਨ ਕਰ ਰਹੇ ਆ, ਜਿਸ ਵਿਸ਼ੇ ਤੇ ਡਿਸਕਸ਼ਨ ਕਰ ਰਹੇ ਹੋ,
ਉਹੀ ਤਾਂ ਮੈਂ ਕਹਿ ਰਿਹਾ, ਜਿਹੜੇ ਦੁਸ਼ਟ ਲੋਕ ਅੰਦਰ ਜਾਣੇ ਚਾਹੀਦੇ ਆ।
ਬੰਟੀ ਜੀ, ਜਿਹੜੀ ਜੀ ਬੰਟੀ ਜੀ, ਇਹ ਨੋਟਿਸ ਜਿਹੜਾ ਹੈ ਹਿਊਮਨ ਰਾਈਟ ਕਮਿਸ਼ਨ ਨੇ ਲਿਆ ਹੈ, ਨੈਸ਼ਨਲ ਹਿਊਮਨ ਰਾਈਟ ਕਮਿਸ਼ਨ, ਜ਼ਰੂਰ ਕੁਝ ਨਾ ਕੁਝ ਜਿਹੜਾ ਹੈ ਉਹਨਾਂ ਨੂੰ ਇਹ ਸਬੂਤ ਮਿਲੇ ਹੋਣੇ ਨੇ ਜਾਂ ਫਿਰ ਜਿਹੜੇ ਸ਼ੱਕ ਨੇ ਉਹਨਾਂ ਦੇ ਕਿਤੇ ਨਾ ਕਿਤੇ ਕੁਝ ਪਰਸੈਂਟ ਤੱਕ ਠੀਕ ਹੋਣੇ ਨੇ, ਇਸੇ ਕਰਕੇ ਜਿਹੜੀ FIR ਵਗੈਰਾ ਫਾਈਲ ਹੋਈਆਂ ਨੇ।
ਮੈਂ ਇਹ ਗੱਲ ਕਰਦਾ ਜੀ। ਮੈਂ ਪਹਿਲਾਂ ਤਾਂ ਧੰਨਵਾਦ ਹੀ ਕਰਾਂਗਾ। ਮਹਾ ਇਲੈਕਸ਼ਨ ਜਿਹੜਾ ਮਿਨੋਰਟੀ ਕਮਿਸ਼ਨ ਆ, ਹਿਊਮਨ ਰਾਈਟ ਕਮਿਸ਼ਨ, ਉਹ ਜਾਗਿਆ ਵਾ।
ਜੀ।
ਹਿਊਮਨ ਰਾਈਟ ਕਮਿਸ਼ਨ ਨੂੰ ਮਹਾ ਹੀ ਜਾਗ ਆਈ ਆ ਕਿ ਕ੍ਰਿਸਚਨ ਧਰਮ ਦੇ ਖਿਲਾਫ ਆਪਾਂ ਕੋਈ ਕੰਮ ਕਰਨਾ ਆ, ਕਿਉਂਕਿ ਦੇਖੋ ਜਿਸ ਤਰ੍ਹਾਂ ਦੇਸ਼ ਦੇ ਵਿੱਚ ਕ੍ਰਿਸਚਨ ਧਰਮ ਦੇ ਖਿਲਾਫ ਇਸ ਵਕਤ ਮੂਵਮੈਂਟ ਚੱਲ ਰਹੀ ਆ, ਅੱਜ ਤੱਕ ਨਾ ਤੇ ਮਿਨੋਰਟੀ ਕਮਿਸ਼ਨ ਨੇ ਕੋਈ ਕਦਮ ਚੁੱਕਿਆ ਤੇ ਨਾ ਇਹਨਾਂ ਹਿਊਮਨ
ਜੀ
ਕ੍ਰਿਸਚਨ ਧਰਮ ਦੇ ਖਿਲਾਫ ਨਹੀਂ ਚੱਲ ਰਹੀ, ਜਿਹੜੇ ਕੁਝ ਲੋਕ ਪੈਸਾ ਦੇ ਕੇ ਧਰਮ ਪਰਿਵਰਤਨ ਕਰਾਉਂਦੇ ਉਹਨਾਂ ਦੇ
ਰਾਈਟ ਕਮਿਸ਼ਨ ਵਾਲਿਆਂ ਨੇ। ਹੁਣ ਜਿਹੜੀ ਮੈਨੂੰ ਗੱਲ ਪੂਰੀ ਕਰ ਲੈਣ ਦਿਓ ਜੀ,
ਜੀ
ਖਿਲਾਫ ਆ।
ਮੈਨੂੰ ਗੱਲ ਭਾਈ ਸਾਹਿਬ
ਨਿਸ਼ਾਨ ਜੀ, ਇੱਕ ਵਾਰ ਉਹਨਾਂ ਦੀ ਗੱਲ
ਕ੍ਰਿਸਚਨ ਧਰਮ ਦੇ ਖਿਲਾਫ
ਪੂਰੀ ਕਰ ਲੈਣ ਦਿਓ,
ਪੂਰੀ ਹੋ ਜੇ। ਜੀ
ਕਿਸੇ ਦਾ ਵਿਰੋਧ ਨਹੀਂ ਹੈਗਾ।
ਮੈਨੂੰ ਗੱਲ ਪੂਰੀ ਕਰ ਲੈਣ ਦਿਓ ਜੀ।
ਠੀਕ ਹੈ ਨਿਸ਼ਾਨ ਜੀ, ਹੁਣੇ ਤੁਹਾਡੇ ਕੋਲ ਆਵਾਂਗੇ, ਇੱਕ ਵਾਰ ਗੱਲ ਪੂਰੀ ਹੋ ਜੇ ਉਹਨਾਂ।
ਸਾਡੇ ਨਾਲ ਤੇ ਵਾਪਰ ਰਹੀ ਹੈ ਨਾ, ਸਾਡੇ ਨਾਲ ਵਾਪਰ ਰਹੀ ਆ।
ਭਾਈ ਸਾਹਿਬ, ਕ੍ਰਿਸਚਨ ਧਰਮ ਦਾ ਵਿਰੋਧ ਕੋਈ ਨਹੀਂ ਕਰਦਾ। ਨੋ ਨੋ ਨੋ, ਕ੍ਰਿਸਚਨ ਧਰਮ ਦੇ ਖਿਲਾਫ ਕਿਸੇ ਦਾ ਵਿਰੋਧ ਨਹੀਂ ਹੈ।
ਹਾਂਜੀ, ਇਹਨਾਂ ਨੂੰ ਪਹਿਲਾਂ ਬੋਲ ਲੈਣ ਦਿਓ ਜੀ, ਫਿਰ ਮੈਂ ਬੋਲੂੰਗਾ ਜੀ।
ਨਿਸ਼ਾਨ ਜੀ, ਇੱਕ ਵਾਰ ਉਹਨਾਂ ਦੀ ਗੱਲ ਪੂਰੀ ਹੋ ਲੈਣ ਦਿਓ, ਫਿਰ ਤੁਹਾਡੇ ਕੋਲੋਂ ਜਵਾਬ ਲੈ ਲਾਂਗੇ।
ਕ੍ਰਿਸਚਨ ਧਰਮ ਦਾ ਕੋਈ, ਸੁਣੋ ਇੱਕ ਸੈਕਿੰਡ ਜੀ, ਇੱਕ ਸੈਕਿੰਡ ਜੀ, ਕ੍ਰਿਸਚਨ ਧਰਮ ਦਾ ਕੋਈ ਵਿਰੋਧ ਨਹੀਂ ਹੈਗਾ।
ਮੈਂ
ਵਿਰੋਧ ਹੈਗਾ ਜਿਹੜੇ ਲੋਕ ਪੈਸਾ ਦੇ ਕੇ ਧਰਮ ਪਰਿਵਰਤਨ ਕਰਾਉਂਦੇ ਉਹਨਾਂ ਦਾ।
ਵੇਖੋ, ਆਹ ਜਿਹੜੀ ਗੱਲ ਤੁਸੀਂ ਕਹਿ ਰਹੇ ਨਾ ਪੈਸਾ ਦੇ ਕੇ, ਇਹ ਤਾਂ ਤੁਹਾਡੀ ਖੇਡ ਆ। ਅੱਜ ਤੱਕ ਦੱਸੋ ਮੈਨੂੰ, ਜਦੋਂ ਵੀ ਦੇਸ਼ ਤੋਂ ਬਾਹਰੋਂ ਪੈਸਾ ਆਉਂਦਾ ਵਾ ਇੰਡੀਆ ਦੇ ਵਿੱਚ, ਕੀ ਤੁਹਾਨੂੰ ਲੱਗਦਾ ਸੈਂਟਰ ਗੌਰਮੈਂਟ ਜਿਹੜੀ ਬੈਠੀ ਆ ਉਹਨੂੰ ਪਤਾ ਨਹੀਂ ਲੱਗਦਾ ਵੀ ਕਿਹੜਾ ਪੈਸਾ ਕਿੱਥੇ ਜਾ ਰਿਹਾ ਵਾ?
ਆ ਤਾਂ ਆਏ ਦਿਨ ਫੜੇ ਜਾਂਦੇ ਈਡੀ ਦੇ ਕਿੰਨੇ ਬੰਦੇ ਫੜੇ ਜਾਂਦੇ ਆ।
ਤੁਸੀਂ ਇੱਕ ਮੈਨੂੰ ਇੱਕ ਆਹ ਕਿਹੜੇ ਫੜੇ ਗਏ ਦੱਸੋ? ਨਹੀਂ ਨਹੀਂ, ਕਿਸ ਬੰਦੇ ਨੂੰ ਦਿੱਤੇ ਪੈਸੇ, ਕਿਹੜਾ ਬੰਦਾ ਫੜਿਆ ਗਿਆ?
ਉਹ ਪਿੱਛੇ ਜੀ ਰਾਜ ਆ ਖੰਨੇ ਕੋਲ ਖੰਨਾ ਪੁਲਿਸ ਨੇ ਕਿੰਨੇ ਕਰੋੜਾਂ ਰੁਪਏ ਫੜੇ ਸੀ ਕਵਾਦਰੀ ਸਾਹਿਬ ਤੋਂ।
ਕਿਹੜੇ? ਤੇ ਉਹ ਖੰਨਾ ਪੁਲਿਸ ਸਸਪੈਂਡ ਕਿਉਂ ਹੋਈ ਫਿਰਦੀ ਆ?
ਨਿਸ਼ਾਨ ਜੀ, ਇਹ ਟੌਪਿਕ ਜਿਹੜਾ ਇਹ ਅਲੱਗ ਜਾ ਰਿਹਾ ਹੈ। ਅਸੀਂ ਗੱਲ ਕਰ ਰਹੇ ਹਾਂ ਪਾਸਟਰ ਬਜਿੰਦਰ ਦੀ ਕਿ ਆਖਿਰ ਕਿਹੜੇ ਇਲਜ਼ਾਮ ਲੱਗੇ, ਕਿਹੜੇ ਆਰੋਪ ਲੱਗੇ ਨੇ।
ਨਿਸ਼ਾਨ ਜੀ, ਖੰਨਾ ਪੁਲਿਸ ਸਸਪੈਂਡ ਕਿਉਂ ਹੋਈ ਸਾਰੀ ਫਿਰ?
ਇਹ ਗੱਲ ਜਿਹੜੀ ਜੀ ਨਿਸ਼ਾਨ ਜੀ, ਬੰਟੀ ਜੀ, ਤੁਹਾਡੇ ਕੋਲੋਂ ਰਿਕੁਐਸਟ ਹੈ ਕਿ ਜਿਹੜਾ ਇਹ ਤੁਸੀਂ ਲੈ ਕੇ ਜਾ ਰਹੇ ਹੋ, ਕਿਸੇ ਹੋਰ ਪਾਸੇ ਗੱਲ ਜਾ ਰਹੀ ਹੈ।
ਖੰਨਾ ਪੁਲਿਸ ਸਸਪੈਂਡ ਕਿਉਂ ਹੋਈ ਆ? ਉਹਦਾ ਐਸਐਸਪੀ ਕਿਉਂ ਸਸਪੈਂਡ ਹੋ ਗਿਆ?
ਫਿਲਹਾਲ ਜਿਹੜੇ ਅਸੀਂ ਗੱਲ ਕਰ ਰਹੇ ਹਾਂ ਕਿ ਜਿਹੜੇ ਆਰੋਪ ਲੱਗੇ ਨੇ ਉਹ ਕਿੱਥੋਂ ਤੱਕ ਠੀਕ ਨੇ, ਕਿੱਥੋਂ ਤੱਕ ਨਹੀਂ।
ਜੀ, ਸਾਡਾ ਸਟੈਂਡ,
ਤਾਂ ਬੰਟੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਨਿਸ਼ਾਨ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜੀ ਆਪਣੀ
ਦੇਖੋ, ਹੁਣ ਗੱਲ ਵੀ ਕਰਨ ਦੇ ਰਹੇ ਨਾ, ਵੇਖੋ ਜੇ ਮੈਂ ਜੇ ਰੌਲਾ ਪਾਉਣਾ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ।
ਗੱਲ ਸਾਹਮਣੇ ਰੱਖੀ। ਤਾਂ ਦਰਸ਼ਕਾਂ ਨੂੰ ਅਸੀਂ ਦੱਸ ਦਈਏ ਕਿ ਜਿਹੜੇ ਆਰੋਪ ਲੱਗ ਰਹੇ ਨੇ, ਹੁਣ ਦੇਖਣਾ ਹੋਵੇਗਾ ਕਿ ਆਖਿਰਕਾਰ punjab police ਇਸ ਤੇ ਕੀ ਕੁਝ ਐਕਸ਼ਨ ਲੈਂਦੀ ਹੈ। ਇਹ ਜਿਹੜੇ ਪਾਸਟਰ ਹੈ ਉਸ ਦਾ ਇਹ ਕਹਿਣਾ ਹੈ ਕਿ ਜਿਹੜੇ ਵੀ ਆਰੋਪ ਲੱਗ ਰਹੇ ਨੇ, ਇਲਜ਼ਾਮ ਲੱਗ ਰਹੇ ਨੇ, ਸਾਰੇ ਬੇਬੁਨਿਆਦ ਨੇ, ਕਿਉਂਕਿ ਥੋੜੇ ਦਿਨ ਪਹਿਲਾਂ ਪਾਸਟਰ ਬਜਿੰਦਰ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਸੀਗੀ, ਕੁਝ ਸਬੂਤ, ਕੁਝ ਪੋਸਟਰ ਲੈ ਕੇ ਉਹ ਸਾਹਮਣੇ ਆਏ ਸੀਗੇ। ਅਸੀਂ ਤੁਹਾਨੂੰ ਉਹ ਵਿਜ਼ੂਅਲਸ ਵੀ ਦਿਖਾ ਰਹੇ ਹਾਂ ਜਿਹੜੇ ਉਹ ਉਸ ਵੇਲੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀਗੀ ਤੇ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਜਿਹੜੇ ਵੀ ਇਲਜ਼ਾਮ ਲੱਗ ਰਹੇ ਨੇ ਉਹ ਬੇਬੁਨਿਆਦ ਨੇ। ਤਾਂ ਹੁਣ ਹਿਊਮਨ ਰਾਈਟ ਕਮਿਸ਼ਨ ਨੇ ਐਕਸ਼ਨ ਲਿੱਤਾ ਹੈ ਤੇ ਹੁਣ ਦੇਖਣਾ ਹੋਵੇਗਾ ਕਿ ਇਸ ਨੋਟਿਸ ਤੇ punjab police ਕਦੋਂ ਤੱਕ ਐਕਸ਼ਨ ਲੈਂਦੀ ਹੈ, ਕਿਉਂਕਿ ਇੱਕ ਹਫ਼ਤੇ ਦਾ ਟਾਈਮ ਦਿੱਤਾ ਗਿਆ, ਇੱਕ ਹਫ਼ਤੇ ਦੇ ਅੰਦਰ ਅੰਦਰ ਕੁਝ ਨਾ ਕੁਝ ਕਾਰਵਾਈ ਤਾਂ ਜ਼ਰੂਰ ਹੋਵੇਗੀ।